ਹੋਰ ਇਸ ਤੋਂ ਇਲਾਵਾ ਜਿਹੜੀਆਂ ਤੂੰ ਵਿਧੀਆਂ ਵਰਤਦਾ, ਮਨ ਹਠ ਕਿਨੇ ਨਾ ਪਾਇਓ, ਸਭ ਥੱਕੇ ਕਰਮ ਕਮਾਏ। ਮਨ ਹਠ ਕੀ ਹੁੰਦਾ? ਨੰਗੇ ਪੈਰ ਚੱਲਣਾ। ਮੈਂ ਗੁਰਦੁਆਰੇ ਨੰਗੇ ਪੈਰ ਜਾ ਰਿਹਾ, ਮੰਦਰ ਮਸਜਿਦ ਨੰਗੇ ਪੈਰ ਜਾ ਰਿਹਾ, ਪਹਾੜੀਆਂ ਚੜ੍ਹ ਰਿਹਾ ਵਾਂ, ਮੈਂ ਯਾਤਰਾ ਕੀਤੀ ਹੈ, ਮੈਂ ਸਰਦੀ 'ਚ ਠੰਡੇ ਪਾਣੀ ਨਾਲ ਨਹਾਤਾ, ਮੈਂ ਇਹ ਪਦਾਰਥ ਖਾਣਾ ਛੱਡ ਦਿੱਤਾ, ਮੈਂ ਉਹ ਪਦਾਰਥ ਖਾ ਰਿਹਾ, ਮੈਂ ਖੜ੍ਹਾ ਹੋ ਕੇ ਪਾਠ ਕਰਦਾ, ਪੂਜਾ ਕਰਦਾ, ਮਾਲਾ ਫੜ ਕੇ ਕਰਦਾ। ਭਾਵ ਜੋ ਵੀ ਤੂੰ ਐਸੇ ਕਰਮ ਕਰਦੇ, ਉਹ ਸਾਰਿਆਂ ਦੀ ਇਸ ਪੰਕਤੀ ਵਿੱਚ ਪਾਤਸ਼ਾਹ ਨੇ ਵਿਆਖਿਆ ਕਰਤੀ, ਮਨ ਹਠ ਸਰੀਰ ਨੂੰ ਦੁਖੀ ਕਰਕੇ, ਸਰੀਰ ਨੂੰ ਕਸ਼ਟ ਕਰਕੇ ਜੇ ਕੋਈ ਇਨਸਾਨ ਕਹੇ ਕਿ ਮੈਂ ਵਾਹਿਗੁਰੂ ਨੂੰ ਪਾ ਲੂੰਗਾ, ਉਹ ਕਦੇ ਨਹੀਂ ਪਾ ਸਕਦਾ। ਸਤਿਗੁਰ ਦੀ ਬਾਣੀ ਕਹਿੰਦੀ ਹੈ, ਮਨ ਹਠ ਕਿਨੇ ਨਾ ਪਾਇਓ, ਸਭ ਥੱਕੇ ਕਰਮ ਕਮਾਏ। ਕਿ ਉਸ ਵਾਹਿਗੁਰੂ ਪਰਮਾਤਮਾ ਨੂੰ ਜੇ ਕੋਈ ਪਾ ਸਕਦਾ, ਕੇਵਲ ਤੋਂ ਕੇਵਲ ਇੱਕ ਪ੍ਰੇਮੀ, ਇੱਕ ਪ੍ਰੇਮ ਕਰਨ ਵਾਲਾ ਪਾ ਸਕਦਾ। ਹੁਣ ਜਿਨ੍ਹਾਂ ਮਹਾਨ ਸ਼ਖਸੀਅਤਾਂ ਨੂੰ ਅਸੀਂ ਯਾਦ ਕਰਦੇ ਹਾਂ, ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਜਾਂ ਭਗਤ ਜਨਾਂ ਨੂੰ ਵੀ ਦੇਖ ਲਈਏ, ਉਹਨਾਂ ਨੇ ਉਹੀ ਕੀਤਾ ਜੋ ਦੁਨੀਆ ਕਰਦੀ ਹੈ, ਪਰ ਦੁਨੀਆ ਵਿੱਚ ਜੋ ਕੀਤਾ ਹੈ, ਜੋ ਗੁਰੂ ਕਰਾਉਣਾ ਚਾਹੁੰਦਾ ਕੀਤਾ ਉਹੀ ਹੈ। ਕਿ ਕੰਮ ਤਾਂ ਆਪਾਂ ਸਾਰੇ ਕਰਦੇ ਹਾਂ, ਕਿਰਤ ਨਾਲ ਆਪਾਂ ਸਾਰੇ ਜੁੜੇ ਹੋਏ ਹਾਂ, ਪਰ ਕਿਰਤ ਦੇ ਵਿੱਚੋਂ ਹੀ ਕਰਤਾ ਲੱਭਣਾ ਹੈ। ਪਰਮਾਤਮਾ ਕਿਤੋਂ ਬਾਹਰੋਂ ਨਹੀਂ ਲੱਭਦਾ, ਉਹ ਇਸੇ ਕਿਰਤ ਵਿੱਚੋਂ ਹੀ ਲੱਭਣਾ। ਕਿਰਤ ਕਰਦਿਆਂ ਕਰਦਿਆਂ ਕਰਤੇ ਨਾਲ ਜੁੜਨਾ ਹੈ। ਹੁਣ ਭਗਤਾਂ ਦਾ ਜੀਵਨ ਦੇਖ ਲਈਏ, ਕਿਉਂਕਿ ਜਿਨ੍ਹਾਂ ਨੂੰ ਇੰਨਾ ਮਾਣ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ 'ਚ ਨਾਮ ਦਰਜ ਹੈ, ਬਾਣੀ ਦਰਜ ਹੈ, ਅਦਬ ਸਤਿਕਾਰ ਹੈ ਉਹਨਾਂ ਦਾ। ਉਹਨਾਂ ਦੇ ਅੱਗੇ ਵੀ ਜੇ ਗੁਰੂ ਨਾਨਕ ਸਾਹਿਬ ਅੱਗੇ ਸੀਸ ਝੁਕਦਾ, ਉਹਨਾਂ ਭਗਤਾਂ ਦੇ ਅੱਗੇ ਵੀ ਸੀਸ ਝੁਕਦਾ। ਕਿ ਇੱਥੇ ਕੋਈ ਫਰਕ ਨਹੀਂ, ਕੋਈ ਭੇਦ ਨਹੀਂ ਹੈ ਕਿ ਪਾਸੇ ਕਰ ਦੋ, ਸਾਈਡ ਤੇ ਕਰ ਦੋ। ਹੁਣ ਉਹਨਾਂ ਭਗਤਾਂ ਦੇ ਜੀਵਨ ਵੱਲ ਜੇ ਝਾਤੀ ਮਾਰੀਏ ਕਿ ਉਹ ਭਗਤ ਬਣੇ ਕਿਵੇਂ, ਕੀ ਉਹ ਕਿਸੇ ਮੰਦਰ ਤੇ ਗਏ ਸੀ? ਕੀ ਉਹ ਨੰਗੇ ਪੈਰੀਂ ਚੱਲ ਕੇ ਜਾਂਦੇ ਸੀ? ਕੀ ਉਹ ਘਰ-ਬਾਰ ਛੱਡ ਕੇ ਜੰਗਲਾਂ 'ਚ ਚਲੇ ਗਏ ਸੀ?
ਕੀ ਉਹ ਕਿਤੇ ਬੈਠ ਕੇ ਧੂਣੀਆਂ ਤਾਪੀਆਂ? ਕਿਸੇ ਭਗਤ ਦਾ ਜੀਵਨ ਨਹੀਂ ਲੱਭਣਾ, ਨਾ ਹੀ ਕਿਸੇ ਉਸ ਮਹਾਨ ਸ਼ਹੀਦਾਂ ਦਾ ਜਿਨ੍ਹਾਂ ਦਾ ਅਸੀਂ ਇਹ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ। ਕਿਸੇ ਦਾ ਵੀ ਜੀਵਨ ਐਸਾ ਨਹੀਂ ਹੈ। ਜੇ ਕਿਸੇ ਦਾ ਬਣਾਇਆ ਤਾਂ ਇਤਿਹਾਸਕਾਰਾਂ ਨੇ ਸਿਰਫ ਆਪਣੀ ਮਰਜ਼ੀ ਨਾਲ ਬਣਾ ਦਿੱਤਾ, ਲਿਖ ਦਿੱਤਾ ਤੇ ਤੁਸੀਂ ਮੰਨ ਲਏ। ਅਸਲ ਵਿੱਚ ਕਿਤੇ ਨੇ ਨਹੀਂ ਮੰਨਿਆ, ਭਗਤਾਂ ਨੇ ਨਹੀਂ ਕੀਤਾ ਤੇ ਸ਼ਹੀਦਾਂ ਨੇ ਨਹੀਂ ਕੀਤਾ। ਤੇ ਸਿੱਖਾ ਤੂੰ ਕਿਹੜੇ ਭੇਖ ਭਰਮ 'ਚ ਤੁਰਿਆ ਫਿਰਦਾ ਹੈ? ਮਨ ਹਠ ਕਿਨੇ ਨਾ ਪਾਇਓ, ਸਭ ਥੱਕੇ ਕਰਮ ਕਮਾਏ। ਮਨ ਹਠ ਭੇਖ ਕਰ ਭਰਮਦੇ, ਦੁਖ ਪਾਇਆ ਦੂਜੇ ਪਾਏ। ਉਹ ਭਾਈ ਇਹ ਇਹਨਾਂ ਦੇ ਨਾਲ ਨਹੀਂ ਮਿਲਦਾ। ਕੀ ਕਰੀਏ, ਐਸਾ ਕੀ ਕਰੀਏ ਜੀ ਇਹਦੇ ਨਾਲ ਹੀ ਮਿਲਣਾ ਤੇ ਕਰੀਏ ਵੀ ਕੀ, ਇਹ ਵੀ ਦੱਸੋ। ਗੁਰੂ ਦੇ ਸ਼ਬਦ ਨਾਲ ਪ੍ਰੇਮ, ਗੁਰੂ ਦੇ ਬੋਲੇ ਹੋਏ ਬੋਲ ਨਾਲ ਪ੍ਰੇਮ ਕਦੋਂ ਹੁੰਦਾ? ਕਰਨਾ ਪ੍ਰੇਮ ਹੈ, ਪ੍ਰੇਮ ਹੋਵੇਗਾ ਕਦੋਂ? ਪ੍ਰੇਮ ਦੀ ਪਰਿਭਾਸ਼ਾ ਕੀ ਹੈ? ਕਿ ਵਾਹਿਗੁਰੂ ਮਿਲਦਾ ਪ੍ਰੇਮ ਦੇ ਨਾਲ। ਕਹਿੰਦੇ ਜਿਹਦੇ ਨਾਲ ਤੁਹਾਡਾ ਪ੍ਰੇਮ ਹੈ, ਜਿਸ ਪਿਆਰੇ ਸੇ ਨਿਉ ਤਿਸ ਆਗੇ ਮਰ ਚੱਲੀਏ, ਧ੍ਰਿਗ ਜੀਵਨ ਸੰਸਾਰ ਤਾਂ ਕੇ ਪਾਛੇ ਜੀਵਨ। ਗੁਰੂ ਨਾਨਕ ਸਾਹਿਬ ਜੀ ਅਕਾਲ ਪੁਰਖ ਦੇ ਉਹਨਾਂ ਬੋਲਾਂ ਨੂੰ ਸੁਣਾ ਰਹੇ ਆ ਸੰਸਾਰ ਨੂੰ। ਇਹ ਗੁਰਬਾਣੀ ਗੁਰੂ ਨਾਨਕ ਸਾਹਿਬ ਵੱਲੋਂ ਨਹੀਂ ਰਚੀ ਹੋਈ ਜਾਂ ਦਸੋਂ ਪਾਤਸ਼ਾਹ, ਉਹ ਤਾਂ ਇੱਕ ਮੈਸੇਜ ਲੈ ਕੇ ਆਏ ਪਰਮਾਤਮਾ ਦਾ। ਉਹਨਾਂ ਤਾਂ ਬੋਲ ਕੇ ਦੱਸਿਆ ਵਾ ਕਿ ਉਹ ਵਾਹਿਗੁਰੂ ਇਹ ਚਾਹੁੰਦਾ, ਇਹ ਪਾਉਂਦਾ ਉਸ ਨੂੰ। ਇਹ ਬਾਣੀ ਮਹਾਂਪੁਰਖ ਕੀ ਬਾਣੀ ਆਈ ਕਿੱਥੋਂ ਹੈ? ਧੁਰ ਕੀ ਬਾਣੀ ਆਈ, ਧੁਰੋਂ ਖੁਦ ਪਰਮਾਤਮਾ ਦੇ ਕੋਲੋਂ ਆਈ ਹੈ। ਜੋ ਲਿਆਉਣ ਦਾ ਉਦਮ ਕੀਤਾ ਦਸ ਪਾਤਸ਼ਾਹ ਨੇ ਕੀਤਾ, ਗੁਰੂ ਸਾਹਿਬਾਨਾਂ ਨੇ ਕੀਤਾ। ਇਹ ਸਾਰੇ ਦੇ ਸਾਰੇ ਜੋ ਬੋਲ ਹੈ, ਹੁਣ ਉਹਦੇ ਅੰਦਰ ਸਾਰੇ ਹੀ ਦੈਵੀ ਸ਼ਕਤੀਆਂ, ਸਭ ਕੁਝ ਉਹਦੇ ਅਧੀਨ ਹੈ, ਉਸ ਕਰਤੇ ਦਾ ਸਾਜਿਆ ਹੋਇਆ। ਹੁਣ ਜਦੋਂ ਅਸੀਂ ਉਸ ਵਾਹਿਗੁਰੂ ਦੇ ਹੀ ਬੋਲ ਨੂੰ ਨਜ਼ਰ ਅੰਦਾਜ਼ ਕਰ ਦਾਂਗੇ, ਭਾਵ ਸੁਣਿਆ ਵੀ ਹੈ, ਸਮਝ ਵੀ ਲਿਆ, ਪਰ ਮੰਨਿਆ ਨਹੀਂ, ਇਹਦਾ ਭਾਵ ਪਰਮਾਤਮਾ ਨਾਲ ਪ੍ਰੇਮ ਨਹੀਂ ਹੈ। ਜਿਸ ਦੇ ਨਾਲ ਪ੍ਰੇਮ ਹੁੰਦੇ ਭਾਈ, ਉਹ ਤਾਂ ਫਿਰ ਹਰ ਇੱਕ ਗੱਲ ਮੰਨਣੀ ਪੈਂਦੀ ਹੈ। ਪ੍ਰੇਮ ਹੀ ਸੀ ਤਾਂ ਭਾਈ ਪ੍ਰੇਮ ਸੀ ਭਾਈ ਲਹਿਣਾ ਜੀ ਦਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਨਾਲ, ਗੁਰੂ ਨਾਨਕ ਸਾਹਿਬ ਦੇ ਬੋਲਾਂ ਨਾਲ। ਜੋ ਕਹਿੰਦੇ ਸੀ ਕਿ ਜੋ ਕੁਝ ਵੀ ਕਹਿ ਦਿੱਤਾ ਨਾ, ਜੋ ਵੀ ਬਚਨ ਕਹਿ ਦਿੱਤਾ, ਭਾਵੇਂ ਕਹਿ ਦਿੱਤਾ ਮਠਿਆਈਆਂ ਤੋੜੋ ਕਿੱਕਰਾਂ ਤੋਂ, ਹੁਣ ਸਾਡੇ ਵਰਗਾ ਸਿਆਣਪ ਕਹਿ ਦਿੰਦਾ, ਤਾਂ ਹੀ ਤਾਂ ਪਾਤਸ਼ਾਹ ਕਹਿੰਦੇ ਸਹਿ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਤੇਰੀ ਸਿਆਣਪ ਨਹੀਂ ਚੱਲਣੀ, ਉੱਤੇ ਗੁਰੂ ਦੀ ਸਿਆਣਪ ਚੱਲਣੀ ਹੈ। ਜੋ ਜੋ ਵੀ ਕਹਿੰਦੇ ਰਹੇ ਉਹ ਸਭ ਕੁਝ ਕਰਦੇ ਰਹੇ। ਭਾਵ ਗੁਰੂ ਦਾ ਬਚਨ ਮੰਨਣਾ ਹੀ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਥੜੇ ਬਣਦੇ ਆ, ਢਵਾਉਂਦੇ ਆ, ਬਣਦੇ ਆ, ਢਵਾਉਂਦੇ ਆ, ਤੇ ਆਖਰ ਜੋ ਪਸੰਦ ਵੀ ਆਇਆ ਕਹਿੰਦੇ ਇਹਨੂੰ ਵੀ ਢਾਹ ਦਿਓ। ਪਸੰਦ ਆਇਆ ਕਿਹਦਾ? ਭਾਈ ਜੇਠਾ ਜੀ ਦਾ। ਦੋ ਸੁਪੁੱਤਰੀਆਂ, ਦੋ ਜਵਾਈ ਹੈ, ਤੇ ਦੋਨਾਂ ਵਿੱਚੋਂ ਕਿਸੇ ਇੱਕ ਨੂੰ ਸੇਵਾ ਦੇਣੀ ਹੈ। ਗੁਰਤਾ ਗੱਦੀ ਦੀ ਗੁਰੂ ਨਾਨਕ ਸਾਹਿਬ ਦੇ ਦਰ ਦੀ ਸੇਵਾ ਸੰਭਾਲਣ ਕਰਨੀ ਹੈ। ਕਿਵੇਂ ਦਈਏ, ਪਰਖ ਕਿਵੇਂ ਕਰੀਏ? ਕਿ ਅੱਜ ਦੇ ਸਮੇਂ ਦੇ ਵਿੱਚ ਜੇ ਪਰਖ ਹੁੰਦੀ ਹੈ ਧਨ ਦੌਲਤ ਦੇ ਜ਼ਰੀਏ ਹੁੰਦੀ ਹੈ। ਉਹਦਾ ਸਮਾਜ 'ਚ ਰੁਤਬਾ ਕੀ ਹੈ, ਉਹ ਸਾਡੇ ਲਈ ਕੀ ਕਰ ਸਕਦਾ, ਭਾਵ ਇਸ ਤਰ੍ਹਾਂ ਦੇ ਵਿਚਾਰ ਹੁੰਦੇ। ਪਰ ਗੁਰੂ ਸਾਹਿਬਾਨ ਨੇ ਜਦੋਂ ਦੇਖੀ ਹੈ ਸੇਵਾ ਦੇਖੀ ਹੈ, ਨਾ ਆਪਣਾ ਦੇਖਿਆ ਨਾ ਪਰਾਇਆ ਦੇਖਿਆ। ਆਪਣੇ ਪੁੱਤਰਾਂ ਵੱਲ ਨਹੀਂ ਨਿਗਾਹ ਮਾਰੀ ਕਿ ਮੇਰੇ ਦੋ ਪੁੱਤਰ ਨੇ, ਗੁਰੂ ਨਾਨਕ ਸਾਹਿਬ ਕਹਿੰਦੇ ਇਹਨਾਂ ਨੂੰ ਗੱਦੀ ਦੇਈਏ, ਘਰ ਦਾ ਰਾਜ ਭਾਗ ਚਲਾਈਏ। ਜਿਵੇਂ ਅੱਜ ਦੇ ਸਾਧ ਆ, ਸੇਵਾਦਾਰ ਵਿਚਾਰੇ ਚਿਮਟੇ ਕੁੱਟਦੇ ਰਹਿ ਜਾਂਦੇ ਆ, ਗੱਦੀ ਉਹ ਲੈ ਜਾਂਦਾ ਜਿਹੜਾ ਕਦੇ ਡੇਰੇ ਨਹੀਂ ਆਇਆ। ਆ ਬੜੇ ਬੜੀਆਂ ਸੰਸਥਾ ਨੇ ਭਾਈ ਸੇਵਾ ਇੱਥੇ ਜਿਨ੍ਹਾਂ ਨੇ ਨਿਭਾਈ ਹੈ ਕਿ ਸਭ ਕੁਛ ਲੇਖੇ ਲਾਤਾ, ਜੀਵਨ ਗੁਜ਼ਾਰ ਦਿੱਤਾ। ਜਦੋਂ ਮੁਖੀ ਬਣਾਉਣਾ ਸੀ ਚੱਕ ਕੇ ਅਮਰੀਕਾ ਤੋਂ ਲੈ ਆਂਦਾ ਗ੍ਰੀਨ ਕਾਰਡ ਹੋਲਡਰ। ਉਹ ਭਾਈ ਤੇਰੇ 'ਚ ਕੀ ਖਾਸੀਅਤ ਹੈ, ਕਿਹੜੀ ਅਮਰੀਕਾ 'ਚ ਭਗਤੀ ਬੰਦਗੀ ਹੁੰਦੀ ਹੈ, ਕਿਹੜੀ ਸੇਵਾ ਘਾਲ ਕਮਾਈ ਹੁੰਦੀ ਹੈ? ਉੱਥੇ ਜੀਨਾਂ ਪਾਉਂਦਾ ਸੀ, ਇੱਥੇ ਭਾਈ ਆ ਕੇ ਚੋਲੇ ਪਾ ਲਏ। ਮੈਂ ਕਹਿੰਦਾ ਮੁਖੀ ਬਣ ਗਿਆ। ਭਾਵ ਦੇਖਿਆ ਪੋਲੀਟੀਕਲ ਪ੍ਰੈਸ਼ਰ ਨੇ ਭਾਈ ਸਾਨੂੰ ਕਿਹੜਾ ਸਾਡੇ ਮਤਲਬ ਕਿ ਇੱਥੋਂ ਹੀ ਸਾਨੂੰ ਵੋਟ ਬੈਂਕ ਮਿਲਣੀ ਹੈ। ਕਿ ਜੇ ਹੁਣ ਸਾਧ ਜਾਂਦੇ ਨੇ, ਸਾਧਾਂ ਕੋਲ ਜਾਂਦੇ ਹੈ ਪੋਲੀਟੀਕਲ ਲੋਕ, ਇਹ ਕਿਤੇ ਧਰਮ ਦੀ ਖਾਤਰ ਜਾਂਦੇ ਹੈ? ਇਹ ਤਾਂ ਕੇਵਲ ਤੋਂ ਕੇਵਲ ਉੱਥੋਂ ਭਾਈ ਕਿ ਉਹ ਬਾਬਾ ਜੀ ਕਹਿ ਦੇਣਗੇ ਕਿ ਬਾਬੇ ਤਾਂ ਮਿੱਟੀ ਨੂੰ ਕਹਿਣ ਭਾਈ ਲੈ ਜਾਓ ਕਹੇ ਖਾ ਲਓ ਚੱਕ ਕੇ, ਤੇ ਸਾਡੀ ਤਾਂ ਦੁਨੀਆ ਭੋਲੀ ਭਾਣੀ ਉਹ ਮਿੱਟੀ ਖਾਂਦੀ ਰਹਿੰਦੀ ਹੈ, ਖਾਧੀ ਹੈ ਨਾ ਪਿੱਛੇ ਜੇ ਰੋਪੜ ਤੋਂ ਲਿਆ ਲਿਆ ਕੇ।
ਜਿਹੜੇ ਟਿੱਬੇ ਸੀ ਉਹ ਵੀ ਪਲੇਨ ਕਰ ਦਿੱਤੇ, ਸਿੱਧੇ ਕਰ ਦਿੱਤੇ। ਭਾਵ ਸਾਧਾਂ ਦੇ ਬਚਨ ਤੁਸੀਂ ਬਹੁਤ ਮੰਨਦੇ ਹੋ ਤੇ ਇਸੇ ਕਰਕੇ ਭਾਈ ਉਹ ਆਪਣੇ ਬੰਦਿਆਂ ਨੂੰ ਬਿਠਾ ਦਿੰਦੇ ਆ। ਪੋਲੀਟੀਕਲ ਲੋਕਾਂ ਨੇ ਤਾਂ ਭਾਈ ਵੱਡੇ ਵੱਡੇ ਡੇਰੇ ਤਿਆਰ ਕੀਤੇ ਹੋਏ ਆ ਕਿ ਇੱਥੇ ਸੰਗਤਾਂ ਆਉਣ, ਲੋਕ ਆਉਣ, ਕਿ ਬਾਬਾ ਜੀ ਸਾਡੇ ਮੁਤਾਬਕ ਬੋਲਣ। ਵੱਡੇ ਵੱਡੇ ਜੋ ਡੇਰੇ ਹੈ, ਕਿਵੇਂ ਪੋਲੀਟੀਕਲ ਜਾ ਕੇ ਉੱਥੇ ਬੋਲਣਾ ਕੂੜ ਹੈ, ਬੋਲਣਾ ਕੂੜ ਹੈ। ਦੁਨੀਆ ਨੂੰ ਦਿਖਾਉਂਦੇ ਅਸੀਂ ਸੱਚ ਕੋਲ ਚੱਲੇ ਹਾਂ, ਸੱਚ ਵਾਲਾ ਤਾਂ ਖੁਦ ਝੂਠਾ ਹੈ। ਐਸਾ ਕੁਝ ਹੁੰਦਾ ਨਹੀਂ। ਇਹ ਤਾਂ ਹੁਣ ਸਮਾਜ ਨੂੰ ਆਪਾਂ ਸਾਰੇ ਨੂੰ ਜਾਣਦੇ ਹਾਂ। ਹੁਣ ਪਾਤਸ਼ਾਹ ਦਾ ਜੇ ਜੀਵਨ ਦੇਖੀਏ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਪੁੱਤਰ ਨਹੀਂ, ਪੁੱਤਰ ਮੋਹ ਨਹੀਂ ਹੈ। ਇੱਥੇ ਮੋਹ ਹੈ ਕੇਵਲ ਤੋਂ ਕੇਵਲ ਪਰਮਾਤਮਾ ਨਾਲ, ਉਹਦੇ ਬਚਨਾਂ ਨਾਲ। ਜਿਹੜੇ ਉਹਦੀ ਸੇਵਾ ਕਰਨਗੇ, ਉਹਨੂੰ ਯਾਦ ਰੱਖਣਗੇ, ਪ੍ਰੇਮ ਕਰਨਗੇ ਸੱਚੇ ਦਿਲੋਂ। ਜਿਨ ਸੇਵਿਆ ਤਿਨ ਪਾਇਆ ਮਾਨ। ਰੋਜ਼ ਪੜ੍ਹਦੇ ਹਾਂ ਤੇ ਆਪਾਂ ਕਿਉਂ ਨਹੀਂ ਕਰਦੇ ਬਈ? ਸੇਵਾ ਕਰਕੇ ਹੀ ਮਾਣ ਮਿਲਣਾ, ਉਹ ਵੀ ਸੱਚੀ। ਦੁਨੀਆ ਕੁਛ ਬੋਲੇ, ਰੰਗ ਹੱਸੇ ਰੰਗ ਰੋਵੇ, ਚੁੱਪ ਵੀ ਕਰ ਜਾਏ, ਪਰਵਾਹ ਨਾਹੀ ਕਿਸੇ ਕੇਰੀ, ਬਾਝ ਸੱਚੇ ਨਾਏ। ਵਾਹਿਗੁਰੂ ਤੋਂ ਬਗੈਰ ਕਿਸੇ ਦੀ ਪਰਵਾਹ ਹੀ ਨਹੀਂ ਹੈ। ਦੁਨੀਆ ਜੋ ਕਹਿੰਦੀ ਹੈ ਬੋਲੀ ਜਾਵੇ, ਬੋਲਣ ਦੇ ਭਾਈ। ਮੇਰੀ ਤਾਂ ਇੱਕ ਅੱਖ ਹੈ, ਇੱਕੋ ਹੀ ਕਦਮ ਹੈ ਜਿਹੜਾ ਪਰਮਾਤਮਾ ਵੱਲ ਚੱਲਦਾ, ਹੋਰ ਪਾਸੇ ਨਹੀਂ ਜਾਣਾ। ਗੁਰੂ ਨਾਨਕ ਸਾਹਿਬ ਆਪਣੇ ਪੁੱਤਰਾਂ ਨੂੰ ਛੱਡਦੇ, ਗੱਦੀ ਸੇਵਾਦਾਰ ਤੱਕ ਆਉਂਦੀ ਹੈ। ਸੇਵਾਦਾਰ ਵੀ ਐਸਾ ਜਿਸ ਨੇ ਹਰ ਇੱਕ ਬਚਨ ਨੂੰ ਮੰਨਿਆ ਕਿ ਐਸਾ ਕੋਈ ਬਚਨ ਨਹੀਂ ਸੀ ਜਿਹੜਾ ਕਿ ਨਹੀਂ ਗੁਰੂ ਜੀ ਸਵਾਲ ਦੇ ਅੱਗੇ ਜਵਾਬ ਨਹੀਂ ਕੀਤਾ। ਕਿ ਜੇ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਉੱਠ ਭਾਈ, ਭਾਈ ਲਹਿਣਾ ਜੀ ਦੇਖੋ ਕਿੰਨੀ ਕੁ ਰਾਤ ਰਹਿ ਗਈ ਹੈ, ਭਾਵੇਂ ਸਮਾਂ ਰਾਤ ਦਾ ਦਸ ਵਜੇ ਦਾ ਹੋਵੇ, ਗਿਆਰਾਂ ਦਾ ਹੋਵੇ, ਤੇ ਉੱਥੇ ਇਹੀ ਸਵਾਲ ਕਰਦੇ ਸੀ। ਸੇਵਾ ਜੋ ਕਰਦੇ ਸੀ, ਭਾਵੇਂ ਭਾਈ ਬਾਬਾ ਬੁੱਢਾ ਜੀ ਸੀ ਨਾਲ, ਉਹ ਵੀ ਇੱਥੋਂ ਥੱਕ ਗਏ। ਕਹਿੰਦੇ ਮਹਾਰਾਜ ਹੁਣ ਸੁੱਤੇ ਆ, ਹੁਣੀ ਕਿੱਥੇ ਹਲੇ ਸਵੇਰ ਹੋ ਗਈ, ਪੈ ਜਾਓ। ਤੇ ਜਦੋਂ ਧੰਨ ਸ੍ਰੀ ਗੁਰੂ ਜੋ ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਮਹਾਰਾਜ ਐਵੇਂ ਨਹੀਂ ਬਣੇ। ਜਦੋਂ ਭਾਈ ਲਹਿਣਾ ਜੀ ਨੂੰ ਪੁੱਛੇ, ਕਹਿੰਦੇ ਦੇਖੋ ਭਾਈ ਲਹਿਣਾ ਜੀ ਕਿੰਨੀ ਕੁ ਰਾਤ ਰਹਿ ਗਈ? ਕਹਿੰਦੇ ਪਾਤਸ਼ਾਹ ਜਿੰਨੀ ਕੁ ਤੁਹਾਡੇ ਹੁਕਮ ਦੇ ਨਾਲ ਬੀਤਣੀ ਸੀ ਬੀਤ ਗਈ, ਜਿੰਨੀ ਰਹਿਣੀ ਸੀ ਰਹਿ ਜਾਣੀ ਹੈ, ਸਭ ਕੁਝ ਤੁਹਾਡੇ ਹੁਕਮ ਵਿੱਚ ਤਾਂ ਹੈ। ਭਾਵ ਕਿਸੇ ਵੀ ਬਚਨ ਨੂੰ, ਇੱਕ ਵੀ ਬਚਨ ਗੁਰਾਂ ਦਾ, ਕਿ ਕਦੇ ਵੀ ਕਿਸੇ ਗੁਰੂ ਦੇ ਬਚਨ ਨੂੰ ਇਹ ਨਹੀਂ ਕਿਹਾ ਮਹਾਰਾਜ ਮੈਂ ਨਹੀਂ ਕਰਨਾ।
ਹਰ ਇੱਕ ਬਚਨ ਮੰਨੇ ਅਤੇ ਬਣੇ ਕੀ ਹੈ, ਦੂਸਰੇ ਨਾਨਕ ਆਪਣਾ ਹੀ ਰੂਪ ਬਣਾ ਦਿੱਤਾ। ਤੁਸੀਂ ਵੀ ਤਾਂ ਭਾਈ, ਅਸੀਂ ਵੀ ਸਾਰੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਬਚਨ ਮੰਨਣੇ ਸ਼ੁਰੂ ਕਰ ਦਿੱਤੋ। ਤੁਸੀਂ ਰਾਜ ਭਾਗ ਦੀ ਗੱਲ ਕਰਦੇ ਹੋ, ਤੁਸੀਂ ਉਸ ਜਗ੍ਹਾ ਤੇ ਜਾ ਕੇ ਖੜ੍ਹ ਜਾਓਗੇ ਜਿੱਥੇ ਜਾ ਕੇ ਰਾਜੇ ਵੀ ਨਮਸਤਕ ਹੋਣਗੇ, ਜਿੱਥੋਂ ਦੇਵੀ ਦੇਵਤੇ ਵੀ ਜਾ ਕੇ ਤੈਨੂੰ ਹੱਥ ਜੋੜ ਕੇ ਖੜਨਗੇ। ਭਾਵ ਸਭ ਕੁਝ ਕਰਦਿਆਂ ਕਰਦਿਆਂ ਜਿਸ ਤਰ੍ਹਾਂ ਸੇਵਾ ਕਰਕੇ ਭਾਈ ਲਹਿਣਾ ਜੀ ਦੂਸਰੇ ਨਾਨਕ ਬਣੇ, ਤੂੰ ਸੇਵਾ ਕਰਕੇ ਉਸੇ ਤਰ੍ਹਾਂ ਹੀ ਗੁਰੂ ਦਾ ਬਚਨ ਮੰਨ ਕੇ ਜਿਸ ਵਾਹਿਗੁਰੂ ਦੀ ਸੇਵਾ ਕਰੇਗਾ ਤੂੰ ਵੀ ਭਾਈ ਵਾਹਿਗੁਰੂ ਦਾ ਹੀ ਰੂਪ ਬਣ ਜਾਣਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿਨ੍ਹਾਂ ਸੇਵਿਆ ਸੇ ਹਰ ਹੋਏ। ਗੁਰਬਾਣੀ ਆਪ ਕਹਿੰਦੀ, ਕਹਿੰਦੇ ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਧਿਆਇਆ ਪ੍ਰੇਮ ਦੇ ਨਾਲ, ਪ੍ਰੇਮ ਦੇ ਵਿੱਚ ਰਹੇ ਨੇ, ਉਹ ਤਾਂ ਖੁਦ ਰੱਬ ਬਣ ਗਏ ਆ ਭਾਈ। ਇਹ ਤਾਂ ਵਡਿਆਈ ਹੈ ਵਾਹਿਗੁਰੂ ਦੀ। ਕਹਿੰਦਾ ਮੈਂ ਦਵਾਂ ਤੇ ਦਵਾਂ ਕੀ, ਤੇ ਪ੍ਰਮਾਤਮਾ ਸੋਚਣ ਤੇ ਮਜਬੂਰ ਹੋ ਜਾਂਦਾ ਕਿ ਇਹ ਭਗਤੀ ਕਰਦੇ ਨੂੰ ਦਵਾਂ ਕੀ। ਰਾਜ ਭਾਗ ਉਹ ਫਿੱਕੇ ਲੱਗਦੇ ਆ, ਸੱਚਖੰਡ ਉਹ ਬੜਾ ਫਿੱਕਾ ਲੱਗਦਾ। ਹਰ ਕੋਈ ਸੱਚਖੰਡ ਭਾਲਦਾ ਹੈ। ਪਾਤਸ਼ਾਹ ਕਹਿੰਦੇ ਭਗਤਾਂ ਵਾਸਤੇ ਤਾਂ ਇਹ ਵੀ ਫਿੱਕਾ ਹੀ ਹੈ। ਕਹਿੰਦੇ ਫਿਰ ਕਰੀਏ ਕੀ? ਕਹਿੰਦੇ ਇਹਨਾਂ ਨੂੰ ਘਰ ਦੀ ਚਾਬੀ ਫੜਾ ਦਿਓ, ਭਾਵ ਇਹਨਾਂ ਨੂੰ ਆਪਣੇ ਰੂਪ 'ਚ ਸਮਾ ਦਿਓ, ਆਪੇ ਚੱਕੋ, ਆਪੇ ਲਓ, ਆਪੇ ਖਾਓ, ਤੁਸੀਂ ਹੀ ਮਾਲਕ ਆ ਭਾਈ, ਮੈਂ ਨਹੀਂ ਕੁਛ ਦੇ ਸਕਦਾ ਆਪਣੇ ਭਗਤ ਨੂੰ। ਆਪਾਂ ਮੰਗਦੇ ਹਾਂ, ਮੰਗਤ ਮਾਣ ਨਾ ਪਾਇਆ, ਕਰੋ ਕਰਮ ਐਸਾ ਕਿ ਖੁਦ ਵਾਹਿਗੁਰੂ ਕਵੇ ਕਿ ਹੁਣ ਦਵਾਂ ਤੇ ਦਵਾਂ ਕੀ, ਇਹਨੂੰ ਸਭ ਕੁਝ ਛੋਟਾ ਲੱਗਦਾ ਹੈ। ਹੁਣ ਇੱਕੋ ਗੱਲ ਹੀ ਹੈ ਭਾਈ ਵੀ ਥੋੜ੍ਹਾ ਥੋੜ੍ਹਾ ਦੇਣ ਦੀ ਬਜਾਏ ਆ ਚੱਕੋ ਭਾਈ, ਵੀ ਸਭ ਤੁਹਾਡਾ ਹੀ ਹੈ, ਮੇਰਾ ਕੁਛ ਵੀ ਨਹੀਂ ਇਹਦੇ ਵਿੱਚ, ਮੈਂ ਰੱਖਣਾ ਵੀ ਨਹੀਂ ਹੈ। ਰੂਪ ਹੀ ਆਪਦਾ ਦੇਤਾ, ਆਪਦਾ ਹੀ ਆਕਾਰ ਦੇਤਾ, ਸਾਰੇ ਖਜ਼ਾਨੇ, ਖਜ਼ਾਨਿਆਂ ਦੇ ਮਾਲਕ, ਭਾਵ ਸਭ ਨੂੰ ਦੇਣ ਵਾਲੇ ਬਣਾ ਤੇ। ਅਸੀਂ ਮੰਗਣ ਵਾਲਿਆਂ ਦੀ ਗਿਣਤੀ 'ਚ ਤਦੀ ਤਾਂ ਮਾਣ ਨਹੀਂ ਮਿਲਦਾ ਕਿ ਮੰਗਤ ਮਾਣ ਨਾ ਪਾਇਆ, ਮੰਗਣ ਗਿਆ ਸੋ ਮਰ ਗਿਆ। ਇੱਥੇ ਮੰਗਣਾ ਨਹੀਂ ਹੈ, ਇੱਥੇ ਕੇਵਲ ਤੋਂ ਕੇਵਲ ਆਪਣਾ ਕਾਰਜ ਕਰਨਾ, ਬਚਨ ਮੰਨਣੇ ਗੁਰਾਂ ਦੇ ਬਚਨ, ਕਿ ਐਸੀ ਸੇਵਾ। ਹੁਣ ਗੁਰੂ ਅੰਗਦ ਦੇਵ ਮਹਾਰਾਜ ਨੂੰ ਦੇਖੀਏ ਕਿ ਜਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ, ਕਿ ਕੋਈ ਉਹਨਾਂ ਨੇ ਕੋਈ ਭਾਈ ਤਪੱਸਿਆ ਚਾਲੀ, ਹੁਣ ਜਿਵੇਂ ਸਾਧ ਕਹਿੰਦੇ ਆ ਬਾਬਾ ਜੀ ਪੁੱਠੇ ਲਟਕੇ ਆ, ਸਿੱਧੇ ਲਟਕੇ ਆ, ਪੰਜਾਹ ਗੱਲਾਂ ਕਰਦੇ ਆ, ਇਹ ਸਾਰੇ ਕੇਵਲ ਤੋਂ ਕੇਵਲ ਪਖੰਡ ਹੈ। ਆ ਗੁਰਬਾਣੀ ਦੀ ਇੱਕ ਪੰਕਤੀ ਹੀ ਸਾਨੂੰ ਸੰਤ ਮਹਾਤਮਾ ਬਣਾ ਸਕਦੀ ਹੈ। ਮਨ ਹਠ ਕਿਨੇ ਨਾ ਪਾਇਓ। ਕਿਸੇ ਵੀ ਸਰੀਰ ਨੂੰ ਦੁੱਖ ਕਸ਼ਟ ਬਹੁਤਾਂ ਨੂੰ ਹੁੰਦਾ ਨਾ, ਅਸੀਂ ਖਾਣਾ ਨਹੀਂ, ਪੀਣਾ ਨਹੀਂ, ਇਹ ਹੈ, ਪੰਜਾਹ ਗੱਲਾਂ ਆਪਾਂ ਕਰਦੇ ਹਾਂ। ਇਹਨਾਂ ਦਾ ਪਾਤਸ਼ਾਹ ਕਹਿੰਦੇ ਮੇਰੇ ਨਾਲ ਕੀ ਸੰਬੰਧ ਹੈ।
ਜੇ ਭਾਈ ਕਾਬੂ ਕਰਨਾ, ਕੰਟਰੋਲ ਕਰਨਾ ਤੇ ਮਨ ਨੂੰ ਕਰ, ਜੇ ਸੋਧਣਾ ਤੇ ਮਨ ਨੂੰ ਸੋਧ, ਮਨ ਨੂੰ ਸਿੱਧਾ ਕਰ, ਮਨ ਨੂੰ ਸਾਫ਼ ਕਰ। ਮਨ ਤਾਂ ਟੇਢਾ ਹੈ, ਤੇ ਜੇ ਮਨ ਟੇਢਾ ਹੈ ਇਹ ਕਮਾਈ ਨਹੀਂ ਕਰ ਸਕੇਗਾ ਨਾਮ ਵਾਲੀ, ਬੰਦਗੀ ਵਾਲੀ। ਹੁਣ ਦੂਸਰੇ ਰੂਪ ਬਣ ਗਏ ਨੇ ਭਾਈ ਲਹਿਣਾ ਜੀ, ਗੁਰੂ ਨਾਨਕ ਬਣ ਗਏ। ਤੇ ਬੰਦੇ ਤੂੰ ਕਿਉਂ ਨਹੀਂ ਸੋਚਦਾ, ਕਿਹੜੇ ਭਰਮ ਭੁਲੇਖਿਆਂ ਤੁਰਿਆ ਫਿਰਦਾ? ਨਾ ਤੇਰੇ ਗੁਰੂ ਸਾਹਿਬਾਨਾਂ ਨੇ ਕਿਤੇ ਬੈਠ ਕੇ ਇਸ ਤਰ੍ਹਾਂ ਦਾ ਪਖੰਡ ਕੀਤਾ, ਨਾ ਹੀ ਤੇਰੇ ਉਹਨਾਂ ਸੰਤਾਂ ਨੇ, ਭਗਤਾਂ ਨੇ ਜਿਨ੍ਹਾਂ ਦੇ ਗੁਰਬਾਣੀ 'ਚ ਨਾਮ ਦਰਜ ਹੈ। ਕਦੇ ਦੇਖਿਆ ਕਿ ਸਤਿਗੁਰੂ ਰਵਿਦਾਸ ਜੀ ਮਹਾਰਾਜ ਭਾਈ ਕਾਸੀ ਗਏ ਸੀ, ਜਿਨ੍ਹਾਂ ਦਾ ਹੁਣ ਸਭ ਨੂੰ ਪਤਾ ਹੈ ਭਾਈ ਇੱਕ ਫਰਵਰੀ ਨੂੰ ਪ੍ਰਕਾਸ਼ ਦਿਹਾੜਾ ਉਹਨਾਂ ਦਾ ਆ ਰਿਹਾ, ਸਮੂਹ ਸਿੱਖ ਜਗਤ 'ਚ ਮਨਾਇਆ ਜਾਏਗਾ। ਉਹਨਾਂ ਨੂੰ ਮੰਨਣ ਵਾਲਿਆਂ ਦੀ ਤਾਦਾਦ ਬੇਅੰਤ ਹੈ। ਕਿਉਂ ਮੰਨਦੇ ਆ? ਕੀ ਭਾਈ ਉਹ ਕੋਈ ਤਪੱਸਿਆ ਕਰਦੇ ਸੀ? ਕੀ ਭਾਈ ਉਹ ਰੋਜ਼ ਗੰਗਾ 'ਚ ਇਸ਼ਨਾਨ ਕਰਦੇ ਸੀ ਜਾ ਕੇ? ਗੰਗਾ ਦੇ ਕਿਨਾਰੇ ਰਹਿੰਦੇ ਹੋਏ ਵੀ ਗੰਗਾ 'ਚ ਇਸ਼ਨਾਨ ਨਹੀਂ ਕਰਨ ਗਏ ਸੀ। ਉਹਨਾਂ ਨੇ ਮਨ ਦਾ ਇਸ਼ਨਾਨ ਕਰਾਇਆ ਤੇ ਕੇਵਲ ਤੋਂ ਕੇਵਲ ਪਰਮਾਤਮਾ ਦੇ ਪ੍ਰੇਮ ਵਾਲੇ ਸਰੋਵਰ 'ਚ ਕਰਾਇਆ। ਤੇ ਕਿੱਡਾ ਵੱਡਾ ਮਾਣ ਮਿਲ ਗਿਆ ਭਾਈ, ਕਿੱਡਾ ਅਦਬ ਸਤਿਕਾਰ ਮਿਲਿਆ, ਨਾਮ ਦਰਜ ਹੈ, ਪੂਰੀ ਦੁਨੀਆ ਦਾ ਸੀਸ ਝੁਕਦਾ। ਉਹਨਾਂ ਹੀ ਮਹਾਨ ਸ਼ਖਸੀਅਤਾਂ ਨੂੰ ਕਿਉਂ ਯਾਦ ਕਰਦੇ ਹੈ? ਕਿਉਂਕਿ ਭਾਈ ਉਹਨਾਂ ਨੇ ਜੋ ਬੰਦਗੀ ਕੀਤੀ ਹੈ ਉਹ ਕਿਸੇ ਭੇਖ ਜਾਂ ਕਿਸੇ ਐਸੇ ਹੀ ਮਨ ਹਟ। ਔਰ ਸਤਿਗੁਰੂ ਪਾਤਸ਼ਾਹ ਨੇ ਤਾਂ ਕਹਿ ਦਿੱਤਾ, ਪਾਠ ਪੜ੍ਹਿਓ ਔਰ ਵੇਦ ਵਿਚਾਰਿਓ। ਪਾਠ ਜਿਵੇਂ ਆਪਾਂ ਕਰਦੇ ਹਾਂ, ਅਕੋਤਰੀ ਰੱਖੋ, ਸਕੋਤਰੀ ਰੱਖੋ, ਪਤਾ ਨਹੀਂ ਕੀ ਕੁਛ ਕਰਦੇ ਆ ਭਾਈ। ਪੰਥ ਨੂੰ ਡੋਬਣ ਵਾਲੀ ਸਭ ਤੋਂ ਵੱਡੀ ਰੀਤ ਇਹ ਚੱਲੀ ਹੋਈ ਹੈ ਸਾਡੇ ਵਿੱਚ। ਤੇ ਪਾਤਸ਼ਾਹ ਕਹਿੰਦੇ ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਭਾਵੇਂ ਸਾਰੇ ਵੇਦਾਂ ਸ਼ਾਸਤਰਾਂ ਦਾ ਤੂੰ ਗਿਆਤਾ ਹੋ ਜੇ, ਜਾਣਕਾਰ ਹੋ ਜਾਵੇ।
ਸਭ ਨੂੰ ਤੰਦਰੁਸਤੀ ਬਖਸ਼ੇ।
ਨਿਵਲ ਭਿਅੰਕਮ ਸਾਧੇ, ਕਿ ਭਾਵੇਂ ਸਰੀਰ ਨੂੰ ਸੋਧਦਾ ਰਿਹਾ, ਅਲੱਗ ਅਲੱਗ ਤਰੀਕਿਆਂ ਦੀਆਂ ਤੂੰ ਤਪੱਸਿਆ ਕੀਤੀ ਹੈ ਜਾਂ ਬਹੁਤ ਕੁਝ ਕੀਤਾ, ਐਸਾ ਕੁਝ ਕਰਦਾ, ਤੇ ਹੋਣਾ ਕੀ ਹੈ, ਇੰਨਾ ਕੁਝ ਕਰ ਲਿਆ ਤੂੰ, ਨੰਗੇ ਪੈਰੀ ਵੀ ਚਲਿਆ ਗਿਆ ਵਾਂ। ਇਹ ਹੁੰਦਾ ਨਾ ਸਾਡੇ ਮਤ ਕਿ ਸਾਨੂੰ ਸ਼ਾਇਦ ਲੱਗਦਾ ਕਿ ਇਸ ਤਰ੍ਹਾਂ ਦੇ ਅਸੀਂ ਕਰਮ ਕਰਕੇ ਆ, ਕਈ ਲੋਕ ਤਾਂ ਲਟ ਲਟ ਕੇ ਜਾਂਦੇ ਆ ਭਾਈ ਮੰਦਰਾਂ ਵੱਲ ਨੂੰ, ਜਾਓ ਜੀ ਸਦਕੇ ਜਾਓ ਭਾਈ, ਤੁਹਾਡੇ ਸਰੀਰ ਆ, ਤੁਸੀਂ ਜਾਣਾ, ਤੁਹਾਡੀ ਸ਼ਰਧਾ। ਪਰ ਜੋ ਅਸੀਂ ਕਰਦੇ ਹਾਂ ਕੀ ਉਹ ਸਹੀ ਹੈ? ਸਾਨੂੰ ਉਹਦਾ ਕੁਝ ਫਲ ਮਿਲੇਗਾ?
ਮਨ ਹਠ ਕਿਨੇ ਨਾ ਪਾਏ। ਹੁਣ ਪਾਤਸ਼ਾਹ ਨੇ ਕੀ ਬਚਨ ਕੀਤਾ ਕਿ ਐਸੇ ਕਰਮ ਨਾਲ ਨਹੀਂ ਮਿਲਦਾ। ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਨਿਵਲ ਵਿਅੰਗ ਮਸਾਦੇ, ਪੰਚ ਜਨਾ ਸਿਉ ਸੰਗ ਨਾ ਛੁਟਕਿਓ, ਅਧਿਕ ਅੰਗ ਬੁੱਧ ਬਾਦੇ। ਮਨ ਜੁੜਿਆ ਹੋਇਆ ਵਿਕਾਰਾਂ ਦੇ ਨਾਲ, ਮਨ ਜੁੜਿਆ ਵਿਕਾਰਾਂ ਦੇ ਨਾਲ, ਕਾਮ ਕ੍ਰੋਧ ਮੋਹ ਲੋਭ ਹੰਕਾਰ, ਇਹਦੇ ਵਿੱਚ ਫਸਿਆ ਹੋਇਆ ਮਨ ਇੱਥੋਂ ਸੁੱਧ ਨਹੀਂ ਹੋਇਆ। ਤੇ ਪਾਤਸ਼ਾਹ ਫਿਰ ਕੀ ਫਰਮਾਨ ਕਰਦੇ? ਪੰਚ ਜਨਾਂ ਸਿਉ ਸੰਗ ਨਾ ਛੁਟਕਿਓ, ਅਧਿਕ ਅੰਗ ਬੁੱਧ ਜਾ ਵਾਦੇ। ਪਿਆਰੇ, ਇੰਨਾ ਕੁ ਤੂੰ ਕੀਤਾ। ਮਹਾਰਾਜ ਕਹਿੰਦੇ ਪਿਆਰੇ ਇਨ ਵਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ। ਕੀਤਾ ਬਹੁਤ ਕੁਛ ਹੈ, ਪ੍ਰੇਮ ਨੂੰ ਛੱਡ ਕੇ ਮੈਂ ਸਾਰਾ ਕੁਛ ਕਰ ਲਿਆ। ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੇ ਦੁਆਰੇ। ਸੁਆਮੀ ਦੇ ਦੁਆਰੇ ਭਾਵ ਗੁਰੂ ਦੀ ਸ਼ਰਨ ਚ ਆਉਣਾ। ਤੂੰ ਕਿਤੇ ਵੀ ਬੈਠਾ, ਇਹ ਨਹੀਂ ਹੈ ਕਿ ਜਿੱਥੇ ਪ੍ਰਕਾਸ਼ ਹੋਊਗਾ ਉੱਥੇ ਗੁਰੂ ਨਾਨਕ ਸਾਹਿਬ ਬੈਠੇ। ਨਹੀਂ ਭਾਈ, ਗੁਰੂ ਨਾਨਕ ਸਾਹਿਬ ਉੱਥੇ ਹੈ ਜਿੱਥੇ ਉਹਦੇ ਸ਼ਬਦ ਦਾ ਪ੍ਰਕਾਸ਼ ਹੈ। ਤੇਰੇ ਹਿਰਦੇ ਵਿੱਚ ਜਿਸ ਦਿਨ ਪ੍ਰਕਾਸ਼ ਹੋ ਗਿਆ, ਗੁਰੂ ਨਾਨਕ ਸਾਹਿਬ ਤੇਰੇ ਹਿਰਦੇ 'ਚ ਆ ਜਾਣਗੇ ਭਾਈ। ਇਹ ਤਾਂ ਇੱਕ ਅਸਥਾਨ ਹੁੰਦਾ ਹੈ ਗੁਰੂ ਦਾ ਦੁਆਰਾ ਕਿ ਜਿੱਥੇ ਗਿਆਨ ਦਿੱਤਾ ਜਾਂਦਾ ਹੈ, ਕਿ ਇੱਥੇ ਕੋਈ ਸੱਜਣ ਬੈਠਦਾ ਆ ਕੇ, ਕੋਈ ਪਾਠ ਪੜ੍ਹਦਾ ਸੁਣਾਉਂਦਾ, ਕੋਈ ਵਿਚਾਰ ਕਰਦਾ, ਕੋਈ ਕੀਰਤਨ ਕਰਦਾ। ਇਹ ਤਾਂ ਇੱਕ ਸਥਾਨ ਹੋ ਗਿਆ, ਇੱਕ ਹੁੰਦੀ ਹੈ ਚਲੋ ਭਾਈ ਸਾਰੇ ਇੱਕ ਜਗ੍ਹਾ ਜਾ ਕੇ ਸੁਣ ਲਈਏ, ਬਹਿਣ ਲਈਏ। ਇਹਦਾ ਮਤਲਬ ਇਹ ਨਹੀਂ ਕਿ ਉੱਥੇ ਰੱਬ ਆ ਗਿਆ। ਇਹ ਤਾਂ ਕਿਤੇ ਵੀ ਨਹੀਂ ਹੈ ਦੁਨੀਆ ਦੇ ਵਿੱਚ, ਕਿਸੇ ਧਰਮ ਵਿੱਚ ਨਹੀਂ ਹੈ। ਗੁਰੂ ਦੇ ਸ਼ਬਦ ਨੂੰ ਮਨ 'ਚ ਵਸਾ ਲੈਣਾ, ਕਿਵੇਂ ਵਸੇਗਾ? ਚੇਤੇ ਕਰਕੇ ਛੱਡ ਦੇਣਾ, ਮੰਨ ਲੈਣਾ। ਜਿੰਨਾ ਇਤਿਹਾਸ ਅਸੀਂ ਦੇਖਦੇ ਹਾਂ ਕਿ ਜਿਨ੍ਹਾਂ ਸ਼ਹੀਦਾਂ ਨੂੰ ਆਪਾਂ ਹੁਣ ਯਾਦ ਕਰਨਾ, ਕੱਲ੍ਹ ਨੂੰ ਇੱਕ ਪੋਹ ਹੈ ਕਿ ਜਿਸ ਤਰ੍ਹਾਂ ਬੇਨਤੀ ਕੀਤੀ ਹੈ ਕਿ ਦਸਮ ਪਾਤਸ਼ਾਹ ਦਾ ਇਤਿਹਾਸ ਤਾਂ ਭਾਈ ਇਹ ਤਾਂ ਭਾਵੇਂ ਸਾਰੀ ਉਮਰ ਕਰਦਾ ਰਹੇ, ਯਾਦ ਕਰਦਾ ਰਹੇ, ਤਾਂ ਵੀ ਨਹੀਂ ਮੁੱਕਦਾ। ਕਿ ਪਿਛਾਂਹ ਨੂੰ ਜਦੋਂ ਜਾਂਦੇ ਹਾਂ ਆਹ ਦਿਨਾਂ ਦੇ ਵਿੱਚ, ਕਿਉਂ ਕਿ ਇਹ ਉਹ ਦਿਨ ਚੱਲ ਰਹੇ ਨੇ ਜਿਸ ਸਮੇਂ ਗੁਰੂ ਪਾਤਸ਼ਾਹ ਜੀ ਦਾ ਪਰਿਵਾਰ, ਉਹ ਸਿੰਘ ਸੂਰਮੇ ਸਭ ਨੇ ਦੁੱਖ ਸੰਕਟ ਸਹੇ, ਇੰਨਾ ਕੁਛ ਸਹੇ ਆ। ਇਸ ਲਈ ਪ੍ਰੇਮ ਸੀ, ਨਹੀਂ ਤਾਂ ਛੱਡ ਕੇ ਚਲੇ ਗਏ, ਛੱਡ ਕੇ ਆ ਵੀ ਗਏ ਸੀ। ਪ੍ਰੇਮ ਤੋਂ ਹੀਣੇ ਸੀ ਜਿਹੜੇ ਪ੍ਰੇਮ ਵਾਲੇ ਸੀ, ਕਹਿੰਦੇ ਹੁਣ ਆ ਗਏ ਆ, ਹੁਣ ਇੱਥੋਂ ਤਾਹਾਂ ਤਾਂ ਜਾ ਸਕਦੇ ਆ ਕਿ ਦੁਨੀਆ ਤੋਂ ਜਾ ਸਕਦੇ ਆ, ਪਰ ਮਾਲਕਾ ਤੇਰਾ ਦਰ ਛੱਡ ਕੇ ਨਹੀਂ ਜਾ ਰਹੇ, ਤੇਰਾ ਦਰ ਨਹੀਂ ਛੱਡਣਾ ਕਦੇ। ਤੇ ਉਹਨਾਂ ਦਾ ਇਤਿਹਾਸ ਸਰਵਣ ਕਰਨਾ ਭਾਈ ਹੁਣ ਦਸਮ ਪਾਤਸ਼ਾਹ ਦਾ, ਜਿੰਨਾ ਕਿ ਦਾਸ ਨੂੰ ਮਾਲਕ ਨੇ ਸੱਧ ਬੁੱਧ ਦਿੱਤੀ ਹੈ ਭਾਈ, ਉਹਨਾਂ ਕੁ ਵਿਖਿਆਨ ਕਰਾਂਗੇ। ਸਾਰੇ ਇਤਿਹਾਸ ਵਿੱਚੋਂ ਸਾਨੂੰ ਇਹੀ ਲੱਭੇਗਾ ਕਿ ਅੱਜ ਉਹਨਾਂ ਨੂੰ।